ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਜਿੱਥੇ ਦੇ ਜੱਜ ਨਗਰ ਇਲਾਕੇ ਦੇ ਵਿੱਚ ਇੱਕ ਮਾਲੀ ਮਕਾਨ ਨੂੰ ਕਿਰਾਏਦਾਰ ਦੇ ਕੋਲੋਂ ਮਕਾਨ ਖਾਲੀ ਕਰਾਉਣਾ ਮਹਿੰਗਾ ਪੈ ਗਿਆ, ਜਿਸ ਦੇ ਚਲਦਿਆਂ ਕਿਰਾਏਦਾਰ ਅਤੇ ਉਸ ਦੇ ਸਾਥੀਆਂ ਵੱਲੋਂ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰ ਦਿੱਤੀ ਗਈ। ਇਸ ਮੌਕੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾ ਕੇ ਹੁਣ ਇਨਸਾਫ ਦੀ ਮੰਗ ਕੀਤੀ ਗਈ ਹੈ। ਗੱਲਬਾਤ ਕਰਦਿਆਂ ਪੀੜਤ ਨੌਜਵਾਨ ਅਜੇ ਕੁਮਾਰ ਤੇ ਉਸ ਦੀ ਪਤਨੀ ਨੇ ਕਿਹਾ ਕਿ ਉਹ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਹੈ ਅਤੇ ਉਸ ਦੇ ਵੱਲੋਂ ਆਪਣੇ ਕਿਰਾਏਦਾਰ ਨੂੰ ਮਕਾਨ ਖਾਲੀ ਕਰਾਉਣ ਬਾਰੇ ਕਿਹਾ ਗਿਆ ਸੀ, ਪਰ ਜਦੋਂ ਉਸਨੇ ਮਕਾਨ ਖਾਲੀ ਨਹੀਂ ਕੀਤਾ ਤਾਂ ਪੁੱਛਣ ਤੇ ਉਸ ਉੱਪਰ ਉਸਨੇ ਆਪਣੇ ਸਾਥੀ ਨੂੰ ਬੁਲਾ ਕੇ ਮੇਰੇ ਉੱਪਰ ਜਾਨਲੇਵਾ ਹਮਲਾ ਕਰਦਿਆਂ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜੋ ਕਿ ਸਾਰਾ ਮਾਮਲਾ ਵੀਡੀਓ ਵਿੱਚ ਕੈਦ ਵੀ ਹੋਇਆ ਹੈ, ਜਿਸ ਨੂੰ ਲੈ ਕੇ ਪੀੜਤ ਪਤੀ ਅਤੇ ਉਸ ਦੀ ਪਤਨੀ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਇਸ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਮੋਹਕਮਪੁਰਾ ਦੇ ਏਐਸਆਈ ਗੁਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ, ਜਿਸ ਦੀ ਜਾਂਚ ਉਪਰੰਤ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮੇਰਾ ਨਾਮ ਬਲਜਿੰਦਰ ਕੌਰ ਆ।
ਜਿਹੜਾ ਤੁਹਾਡੇ ਹਸਬੰਡ ਦਾ ਝਗੜਾ ਹੋਇਆ, ਕੀ ਕਾਰਨ ਕੀ ਹੈ?
ਕਾਰਨ ਵੀਰ ਜੀ ਕੋਈ ਨਹੀਂ ਸੀ। ਕਾਰਨ ਇਹ ਸੀ ਕਿ ਸਾਡੇ ਘਰ ਰਹਿੰਦੇ ਕਿਰਾਏਦਾਰ ਰਹਿੰਦੇ ਸੀ, ਉਹ ਸਾਡੇ ਪੋਸ਼ਣ ਦਾ ਨੁਕਸਾਨ ਕਰੀ ਜਾਂਦੇ ਸੀ, ਕਿਰਾਇਆ ਉਹ ਦਿੰਦੇ ਨਹੀਂ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਹੁਣ ਤੁਹਾਨੂੰ ਨਹੀਂ ਰੱਖਣਾ, ਕਮਰਾ ਖਾਲੀ ਕਰ ਦਿਓ। ਉਹਨਾਂ ਨੇ ਸੋਮਵਾਰ ਲਾਸਟ ਤਰੀਕ ਦਿੱਤੀ ਸੀ ਕਿ ਅਸੀਂ ਸੋਮਵਾਰ ਚਲੇ ਜਾਵਾਂਗੇ, ਫਿਰ ਉਹ ਗਏ ਨਹੀਂ। ਮੇਰੇ ਹਸਬੰਡ ਕੰਮ ਤੋਂ ਆ ਕੇ ਉਹਨਾਂ ਨੂੰ ਬੋਲਦੇ ਪਏ ਸੀ ਕਿ ਤੁਸੀਂ ਗਏ ਨਹੀਂ, ਤੁਸੀਂ ਰੋਜ਼ ਸਾਨੂੰ ਇੱਦਾਂ ਪਰੇਸ਼ਾਨ ਨਾ ਕਰੋ, ਤੁਸੀਂ ਚਲੇ ਜਾਓ। ਪਤਾ ਨਹੀਂ ਸਾਡੇ ਸਾਹਮਣੇ ਕਸ਼ਮੀਰੇ ਹੋਣੀ ਰਹਿੰਦੇ ਆ, ਉਹਨਾਂ ਨੂੰ ਕੀ ਹੋਇਆ ਵੈ। ਉਹਨਾਂ ਨੇ ਮੇਰੇ ਘਰ ਵਾਲੇ ਦੇ ਪਹਿਲੇ ਕਸ਼ਮੀਰੇ ਨੇ ਆਣ ਕੇ ਨੱਕ ਤੇ ਕੜਾ ਮਾਰਿਆ, ਕੜਾ ਮਾਰ ਕੇ ਉਹਨਾਂ ਨੇ ਥੱਲੇ ਸੁੱਟ ਲਿਆ। ਜਦੋਂ ਇਹਨਾਂ ਨੂੰ ਕੜਾ ਮਾਰਿਆ, ਇਹ ਇੱਕਦਮ ਕਮਲਾ ਗਏ ਵੀ ਜਿਸ ਤਰ੍ਹਾਂ ਇਹਨਾਂ ਨੂੰ ਕੁਛ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਫਾਇਦਾ ਚੁੱਕਿਆ ਦੋਨਾਂ ਮੁੰਡਿਆਂ ਨੇ, ਉਹਨਾਂ ਨੇ ਵੀ ਇਹਨਾਂ ਨੂੰ ਰੀਝ ਨਾਲ ਕੁੱਟਿਆ ਬਹੁਤ ਜ਼ਿਆਦਾ। ਮੈਂ ਫਿਰ ਇਹਨਾਂ ਨੂੰ ਛਡਾਉਣ ਵਾਸਤੇ ਗਈ ਤੇ ਇਹਨਾਂ ਨੇ ਮੇਰੇ ਵੀ ਮੂੰਹ ਤੇ ਚਪੇੜਾਂ ਮਾਰ ਦਿੱਤੀਆਂ। ਉਹਨਾਂ ਦਾ ਮੁੰਡਾ ਵਾ ਗੋਰਾ, ਜਿਹਨੇ ਮੇਰੇ ਚਪੇੜਾਂ ਮਾਰੀਆਂ, ਤੇ ਉਹਨੇ ਕਿਹਾ ਵੀ ਤੈਨੂੰ, ਮੈਂ ਕਿਹਾ ਕਿ ਤੁਸੀਂ ਇੱਥੇ ਮਰਦਾਨਗੀ ਵਿਖਾਉਂਦੇ ਹੋ, ਤੁਹਾਨੂੰ ਮੈਂ ਥਾਣੇ ਵਿੱਚ ਦੱਸਾਂਗੀ। ਤੇ ਕਹਿੰਦੇ ਤੈਨੂੰ ਥਾਣੇ ਦਾ ਰਾਹ ਨਹੀਂ ਪਤਾ ਹੋਣਾ, ਉਹ ਮੋਹਕਮਪੁਰਾ ਹੈਗਾ ਹੀ, ਜਾ ਚੱਲ ਜਾ, ਕੀ ਕਰ ਲੈਣਗੇ ਸਾਨੂੰ ਥਾਣੇ ਵਾਲੇ। ਉਸ ਤੋਂ ਬਾਅਦ ਮੈਂ ਘਬਰਾ ਗਈ, ਉਸ ਦਿਨ ਇਹ ਬੇਹੋਸ਼ ਹੋ ਗਏ ਸੀਗੇ। ਫਿਰ ਮੈਂ ਇਹਨਾਂ ਨੂੰ ਫਟਾਫਟ ਹਸਪੀਟਲ ਲੈ ਗਈ। ਮੇਰੇ ਭਰਾ ਗਏ ਉੱਥੇ ਥਾਣੇ ਰਿਪੋਰਟ ਲਿਖਾਉਣ ਵਾਸਤੇ। ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ। ਉਹ ਕਹਿੰਦੇ ਪਹਿਲਾਂ ਇਲਾਜ ਕਰਾ ਲਓ, ਫਿਰ ਲਿਖਾ ਲਿਓ। ਫਿਰ ਮੈਂ ਰੋਜ਼ ਥਾਣੇ ਦੇ ਚੱਕਰ ਕੱਟਦੀ ਰਹੀ, ਇੱਕ ਲੱਤ ਮੇਰੀ ਹਸਪੀਟਲ, ਇੱਕ ਥਾਣੇ 'ਚ, ਪਰ ਉਹਨਾਂ ਨੇ ਨਹੀਂ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਕੋਈ ਬਿਆਨ ਨਹੀਂ ਕੀਤਾ ਉਹਨਾਂ ਨੇ?
ਨਹੀਂ, ਕੋਈ ਬਿਆਨ ਨਹੀਂ ਕੀਤੇ ਉਹਨਾਂ ਨੇ। ਸਗੋਂ ਉਹਨਾਂ ਨੇ ਇਹਨਾਂ ਦਾ ਆਪਰੇਸ਼ਨ ਵੀ ਅੱਜ ਤੀਕਰ ਰੋਕ ਕੇ ਰੱਖਿਆ, ਅੱਜ ਤੀਕਰ ਪੈਂਡਿੰਗ ਆ।
ਆਪਰੇਸ਼ਨ ਕਾਹਦਾ ਹੋਣਾ?
ਆਪਰੇਸ਼ਨ ਨੱਕ ਦੀਆਂ ਦੋਨੋਂ ਹੱਡੀਆਂ ਟੁੱਟੀਆਂ ਹੋਈਆਂ ਵਾ।
ਝਗੜੇ ਦੌਰਾਨ?
ਹਾਂਜੀ, ਝਗੜੇ ਦੌਰਾਨ ਉਹਨਾਂ ਨੇ ਨੱਕ ਦੀਆਂ ਹੱਡੀਆਂ ਦੋਨੋਂ ਤੋੜ ਦਿੱਤੀਆਂ। ਡਾਕਟਰ ਨੇ ਵੀ।
ਝਗੜੇ ਦਾ ਕਾਰਨ ਕੀ ਰਿਹਾ ਜੀ?
ਝਗੜੇ ਦਾ ਕਾਰਨ ਸਾਨੂੰ ਅੱਜ ਤੱਕ ਆਪ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਕਿਉਂ ਇਸ ਤਰ੍ਹਾਂ ਕੀਤਾ। ਇਹ ਤਾਂ ਆਪਣੇ ਕਿਰਾਏਦਾਰਾਂ ਨਾਲ ਗੱਲ ਕਰਦੇ ਪਏ ਸੀ।
ਤੇ ਤੁਹਾਨੂੰ ਵੀ ਕੁੱਟਿਆ ਉਹਨਾਂ ਨੇ?
ਉਹਨਾਂ ਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ। ਜਦੋਂ ਮੁੰਡੇ ਨੇ ਸ਼ਰੇਆਮ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਉਸ ਦਿਨ ਮੇਰਾ ਜੀਣ ਨੂੰ ਦਿਲ ਨਹੀਂ ਕਰਦਾ। ਮੈਂ ਕਹਿੰਦੀ ਕਿ ਮੈਂ ਫਾਹਾ ਲੈ ਕੇ ਮਰ ਜਾ, ਮੇਰੇ ਸਿਰ ਤੇ ਮਾਂ ਨਹੀਂ ਗੀ। ਮੇਰੇ ਭਰਾਵਾਂ ਨੇ ਕਿਹਾ ਕਿ ਇਹੋ ਜਿਹਾ ਕੋਈ ਕਦਮ ਨਾ ਚੱਕੀ।
ਤੁਹਾਡੇ ਚਪੇੜਾਂ ਵੀ ਮਾਰੀਆਂ ਉਹਨਾਂ ਨੇ ਬਾਅਦ 'ਚ?
ਹਾਂਜੀ, ਉਹਨਾਂ ਨੇ ਮੇਰੇ ਚਪੇੜਾਂ ਮਾਰੀਆਂ। ਜਦੋਂ ਮੈਂ ਆਪਣੇ ਘਰ ਵਾਲੇ ਨੂੰ ਛਡਾਣ ਗਈ, ਫਿਰ ਉਹਨਾਂ ਨੇ ਮੈਨੂੰ ਥੱਲੇ ਲੰਮੇ ਪਾ ਕੇ ਮੇਰੇ ਲੱਤਾਂ ਵੀ ਮਾਰੀਆਂ ਤੇ ਮੇਰਾ ਮਨ ਉਸ ਦਿਨ ਕਰਦਾ ਸੀ ਕਿ ਮੈਂ ਫਾਹਾ ਲੈ ਕੇ ਮਰ ਜਾਵਾਂ। ਮੇਰੇ ਸਿਰ ਤੇ ਮਾਂ ਨਹੀਂ ਹੈਗੀ, ਮੇਰੇ ਭਰਾਵਾਂ ਨੇ ਮੈਨੂੰ ਇੱਦਾਂ।
ਤੇ ਹੁਣ ਤੁਸੀਂ ਕੰਪਲੇਨ ਕੀਤੀ ਪੁਲਿਸ ਨੂੰ?
ਪੁਲਿਸ ਨੂੰ ਕੰਪਲੇਂਟ ਕੀ ਕਰੀਏ, ਪੁਲਿਸ ਸੁਣਦੀ ਨਹੀਂ ਪਈ। ਕੀ ਕੰਪਲੇਂਟ ਮੈਂ ਵੀਰ ਜੀ ਕਰਾਂ?
ਕਿੰਨਾ ਚਿਰ ਹੋ ਗਿਆ ਵਿਆਹ ਤੁਹਾਡੇ?
ਵਿਆਹ ਸਾਡੇ ਨੂੰ 1.5 ਸਾਲ ਹੋ ਗਿਆ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਇਹ ਕਰਦੀ, ਇੱਕ ਤਾਂ ਸਾਨੂੰ ਇਨਸਾਫ ਮਿਲੇ, ਇੱਕ ਸਾਨੂੰ ਸੇਫਟੀ ਮਿਲੇ। ਜੋ ਉਹਨਾਂ ਨੇ ਕਿਹਾ ਹੈ ਕਿ ਅਸੀਂ ਹੁਣ ਤੁਹਾਨੂੰ ਗੈਪ ਕਰਵਾ ਦੇਣਾ, ਮੈਂ ਹੁਣ ਆਪਣੇ ਪੇਕੇ ਰਹਿੰਦੀ ਪਈ ਹਾਂ। ਮੈਨੂੰ ਸੇਫਟੀ ਮਿਲੇ, ਸਾਨੂੰ ਇਨਸਾਫ ਮਿਲੇ, ਮੈਂ ਇਹੀ ਮੰਗ ਕਰਦੀ।
ਤੁਹਾਨੂੰ ਲੱਗਦਾ ਨਹੀਂ ਜਿਹੜਾ ਇੱਦਾਂ ਕਰ ਰਹੇ, ਕੱਲ੍ਹ ਨੂੰ ਤੁਹਾਡਾ ਵੀ ਜਾਨੀ ਮਾਲੀ ਨੁਕਸਾਨ ਕਰ ਸਕਦੇ?
ਹਾਂਜੀ, ਮੈਨੂੰ ਬਿਲਕੁਲ ਲੱਗਦਾ, ਮੇਰੇ ਮਨ ਵਿੱਚ ਡਰ ਪੈ ਚੁੱਕਾ ਹੈ। ਜਿੱਦਾਂ ਉਹਨਾਂ ਨੇ ਸ਼ਰੇਆਮ ਮੈਨੂੰ ਮਾਰਿਆ, ਮੇਰੇ ਮਨ 'ਚ ਬਹੁਤ ਜ਼ਿਆਦਾ ਡਰ ਪੈ ਚੁੱਕਾ। ਮੈਂ ਤੇ ਕਹਿੰਦੀ ਮੈਂ ਜੀਵਾਂ ਤੇ ਜੀਵਾਂ ਕਿੱਦਾਂ, ਕਿੰਨਾ ਚਿਰ ਮੈਂ ਆਪਣੇ ਬੁੱਢੇ ਪਿਓ ਦੇ ਘਰ ਬੈਠੀ ਰਵਾਂਗੀ।
ਕੀ ਮੰਗ ਕੀ ਕਰਦੇ ਜੀ ਪੁਲਿਸ?
ਮੈਂ ਹੁਣ ਵੀਰ ਜੀ ਆਪਣੀ ਸੇਫਟੀ ਦੋਨਾਂ ਜੀਆਂ ਦੀ ਚਾਹੁੰਦੀ ਹਾਂ, ਇਹੀ ਚਾਹੁੰਦੀ ਹਾਂ। ਨਹੀਂ ਤੇ ਕੱਲ੍ਹ ਨੂੰ ਕੁਛ ਵੀ ਸਾਨੂੰ ਦੋਨਾਂ ਜੀਆਂ ਨੂੰ ਹੁੰਦਾ, ਜਿੱਦਾਂ ਉਹਨਾਂ ਨੇ ਸਾਨੂੰ ਧਮਕੀਆਂ ਲਾਈਆਂ, ਕੁਛ ਵੀ ਸਾਨੂੰ ਦੋਨਾਂ ਜੀਆਂ ਨੂੰ ਹੁੰਦਾ ਤੇ ਪੁਲਿਸ ਜ਼ਿੰਮੇਵਾਰ ਹੋਏਗੀ ਜਾਂ ਇਹ ਹੋਣਗੇ।
ਹਾਂਜੀ ਜੀ, ਕੀ ਨਾਮ ਹੈ ਆਪਣਾ?
ਅਜੇ ਕੁਮਾਰ।
ਕਿਹੜਾ ਝਗੜਾ ਹੋਇਆ, ਕੀ ਮੈਟਰ ਕੀ ਹੈ ਜੀ?
ਭਾਜੀ, ਮੈਂ ਕੋਈ ਰਾਤੀ 8:30 9 ਵਜੇ ਆਪਣੇ ਘਰ ਆਇਆ ਕੰਮ ਤੋਂ। ਬੈਟਰੀ ਹੈਗੀ ਮੇਰੇ ਕੋਲ, ਮੈਂ ਬੈਟਰੀ ਚਲਾਉਂਦਾ। ਤੇ ਮੈਂ ਆਪਣੇ ਕਿਰਾਏਦਾਰਾਂ ਨੇ ਸਾਡਿਆਂ ਨੇ ਕਿਹਾ ਹੈ ਕਿ ਤੁਹਾਡਾ ਕਮਰਾ ਸੋਮਵਾਰ ਅਸੀਂ ਖਾਲੀ ਕਰ ਦਾਂਗੇ। ਲਾਸਟ ਦਿਨ ਦਿੱਤਾ ਹੋਇਆ ਸੀ ਉਹਨਾਂ ਨੂੰ ਸੋਮਵਾਰ ਖਾਲੀ ਕਰਨ ਲਈ। ਤੇ ਮੈਂ ਆ ਕੇ ਕਿਰਾਏਦਾਰਾਂ ਨੂੰ ਕਹਿਣ ਡਿਆ ਸੀ ਕਿ ਤੁਸੀਂ ਕਮਰਾ ਕਿਉਂ ਨਹੀਂ ਖਾਲੀ ਕੀਤਾ, ਜਦੋਂ ਤੁਸੀਂ ਮੈਨੂੰ ਕਿਹਾ ਹੈ ਕਿ ਅੱਜ ਕਮਰਾ ਹਰ ਹਾਲ 'ਚ ਖਾਲੀ ਹੋ ਜਾਣਾ, ਕਮਰਾ ਅਸੀਂ ਲੱਭ ਲਿਆ ਹੋਇਆ, ਤੁਹਾਡਾ ਕਮਰਾ ਖਾਲੀ ਕਰ ਦਾਂਗੇ। ਤੇ ਮੈਂ ਉਹਨਾਂ ਨੂੰ ਗਾਲਾਂ ਕੱਢਣ ਡਿਆ ਸੀ। ਤੇ ਇਹ ਉੱਧਰੋਂ ਆਏ ਨੇ, ਇਹ ਉੱਧਰੋਂ ਆਇਆ, ਉਹਦਾ ਨਾਂ ਕਸ਼ਮੀਰਾ ਹੈਗਾ, ਉਹਨੇ ਆ ਕੇ ਮੇਰੇ ਨੱਕ ਤੇ ਕੜਾ ਮਾਰ ਦਿੱਤਾ ਉਸੇ ਟਾਈਮ। ਤੇ ਕੜਾ ਮਾਰਨ ਤੋਂ ਬਾਅਦ ਉਹਨੇ ਮੇਰਾ ਮੂੰਹ, ਤਰੂੜੀ ਨਿਕਲ ਗਈ ਮੇਰੇ ਨੱਕ ਚੋਂ ਖੂਨ ਦੀ। ਤੇ ਉਹਨੇ ਮੇਰਾ ਮੂੰਹ ਇਦਾਂ ਚੁੱਕ ਕੇ ਹੱਥ ਇਦਾਂ ਦਾ ਕਰਕੇ ਵੇਖਿਆ। ਜਦੋਂ ਕੜਾ ਵੱਜ ਗਿਆ ਸੀ ਭਾਜੀ, ਮੇਰੀ ਸੁਰਤ ਨਹੀਂ ਮੈਨੂੰ ਰਹੀ ਹੋਈ ਸੀ। ਤੇ ਉਹਨਾਂ ਨੇ ਮੈਨੂੰ, ਉਹਦੇ ਮੁੰਡੇ ਵੀ ਆਏ, ਉਹਨਾਂ ਨੇ ਮੈਨੂੰ ਸੁੱਟ ਲਿਆ। ਉਹਨਾਂ ਨੇ ਮੇਰੇ ਨੱਕ ਤੇ ਫੇਰ ਮੁੱਕੀਆਂ ਮਾਰੀਆਂ, ਮੇਰੀ ਇੱਕ ਸਾਈਡ ਦੀ ਹੱਡੀ ਤੇ ਸ਼ਾਇਦ ਮੇਰੀ ਕੜੇ ਨਾਲ ਟੁੱਟੀ, ਉਹਨਾਂ ਨੇ ਦੂਜੀ ਸਾਈਡ ਫੇਰ ਮੁੱਕੀਆਂ ਮਾਰੀਆਂ, ਮੇਰੀਆਂ ਲੱਤਾਂ ਮਾਰੀਆਂ ਮੇਰੇ ਸਾਰੇ।
ਟੋਟਲ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਸੀ ਭਾਜੀ।
ਪਹਿਲਾਂ ਕੋਈ ਰੰਜਿਸ਼ ਹੈਗੀ ਉਹਨਾਂ ਨਾਲ ਤੁਹਾਡੀ?
ਭਾਜੀ, ਕੋਈ ਰੰਜਿਸ਼ ਨਹੀਂ ਗਈ ਉਹਦੇ ਨਾਲ ਪਹਿਲੇ।
ਕਾਹਦੀ ਗੱਲੋਂ ਕੁੱਟਿਆ ਫਿਰ ਉਹਨਾਂ ਨੇ?
ਉਹ ਕਹਿੰਦੇ ਨੇ ਕਿ ਸਾਨੂੰ ਗਾਲਾਂ ਕੱਢੀਆਂ ਨੇ, ਸਾਡੀਆਂ ਮਾਵਾਂ ਭੈਣਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਨੇ।
ਤੁਸੀਂ ਉਹਨਾਂ ਨੂੰ ਕੱਢੀਆਂ?
ਭਾਜੀ, ਮੈਂ ਉਹਨਾਂ ਨੂੰ ਗਾਲ ਕੱਢੀ ਨਹੀਂ ਹੈ।
ਤੁਸੀਂ ਕਿਰਾਏਦਾਰ ਨਾਲ ਲੱਗੇ ਰਹੇ?
ਹਾਂਜੀ, ਮੈਂ ਕਿਰਾਏਦਾਰਾਂ ਨੂੰ ਕਹਿਣ ਡਿਆ ਸੀ, ਮੈਂ ਫੋਨ ਤੇ ਕਹਿਣ ਡਿਆ ਸੀ ਕਿਰਾਏਦਾਰਾਂ ਨੂੰ ਵੀ, ਫੋਨ ਵੀ ਮੇਰੇ ਕੋਲ ਵੇਖਿਓ, ਉਸ ਦਿਨ ਦੀ ਕੋਲ ਵੀ ਹੈਗੀ ਹੈ ਫੋਨ ਵਿੱਚ।
ਹਾਂਜੀ ਜੀ, ਉਹਨਾਂ ਨਾਲ ਪੁਰਾਣੀ ਰੰਜਿਸ਼ ਹੈਗੀ ਤੁਹਾਡੀ ਕੋਈ?
ਭਾਜੀ, ਰੰਜਿਸ਼ ਇਹ ਹੈਗੀ ਹੈ ਕਿ ਸਾਡੇ ਮਕਾਨ ਦਾ ਪਹਿਲੇ ਨਾ ਮੇਰੇ ਤੇ ਮੇਰੇ ਭਰਾ 'ਚ ਝਗੜਾ ਹੈਗਾ ਸੀ ਮਕਾਨ ਦਾ ਤੇ ਪ੍ਰੋਪਰਟੀ ਦਾ, ਨਾਨੀ ਦਾ। ਤੇ ਉਹ ਬੰਦਾ ਵਿੱਚ ਪਿਆ ਸੀ, ਉਹਨੇ ਮੇਰੇ ਤੋਂ ਤੇ ਮੇਰੇ ਭਰਾ ਤੋਂ 2,80,000 ਰੁਪਈਆ ਦੇ ਕੇ ਇੰਤਕਾਲ ਕਰਾਇਆ ਸੀ ਕਿਸੇ ਬੰਦੇ ਤੋਂ। ਤੇ ਉਹ ਸਾਡੇ ਤੋਂ ਹੋਰ ਪੈਸੇ ਮੰਗਦੇ ਹੁੰਦੇ ਸੀ ਕਿ ਤੁਹਾਡੀ ਰਜਿਸਟਰੀ ਹੋ ਜਾਣੀ, ਪੈਸੇ ਦੇਵੋ, ਹੋਰ ਇਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਤੇ ਮੈਂ ਉਦੋਂ ਵਿੱਚ ਪੈ ਗਿਆ ਸੀ ਕਿ ਅਸੀਂ ਕੋਈ ਪੈਸਾ ਨਹੀਂ ਦੇਣਾ। ਕੀ ਪਤਾ ਇਹਦੀ ਰੰਜਿਸ਼ ਦੀ ਵਜ੍ਹਾ ਨਾਲ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ।
ਟੋਟਲ ਕਿੰਨੇ ਜਾਣੇ ਸੀ?
ਉਹ ਭਾਜੀ ਤਿੰਨ ਬੰਦੇ ਹੈਗੇ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਕੋਈ?
ਸਰ, ਪੁਲਿਸ ਕੋਲ ਜਦੋਂ ਮੇਰੇ ਸੱਟ ਲੱਗੀ ਹੈ ਨਾ, ਉਹਨਾਂ ਨੇ ਕਿਹਾ ਕਿ ਤੁਸੀਂ ਸਿਵਲ ਹਸਪਤਾਲ ਚੱਲ ਜਾਓ, ਤੁਹਾਡਾ ਪਰਚਾ ਆਟੋਮੈਟਿਕਲੀ ਹੋ ਜਾਣਾ, ਠੀਕ ਹੈ। ਉਸ ਤੋਂ ਬਾਅਦ ਮੇਰਾ ਸਾਲਾ ਤੇ ਦੋ ਜਣੇ ਹੋਰ ਗਏ ਨੇ ਥਾਣੇ ਪਰਚਾ ਕਰਾਉਣ ਲਈ, ਉਹਨਾਂ ਨੇ ਪਰਚਾ ਨਹੀਂ ਦਰਜ ਕੀਤਾ ਉਸ ਦਿਨ ਵੀ। ਉਸ ਤੋਂ
ਕਿੰਨੇ ਦਿਨ ਹੋ ਗਏ ਤੁਹਾਨੂੰ?
ਇਹ ਸਰ 30 ਤਰੀਕ ਦਾ ਹੋਇਆ ਹੋਇਆ।
ਕੋਈ ਪੁਲਿਸ ਨੇ ਕਾਰਵਾਈ ਨਹੀਂ
ਕੋਈ ਕਾਰਵਾਈ ਨਹੀਂ ਹੋਈ ਪੁਲਿਸ। ਮੈਂ ਤੁਹਾਨੂੰ ਦੱਸਾਂ, ਅਸੀਂ ਪ੍ਰਾਈਵੇਟ।
ਕੀਤੀ? ਕੀ ਹੋਇਆ?
ਨੱਕ ਦੀਆਂ ਦੋਨੋਂ ਹੱਡੀਆਂ ਫ੍ਰੈਕਚਰ ਹੋਈਆਂ ਨੇ।
ਜਦੋਂ ਵੀ ਝਗੜਾ ਹੋਇਆ ਉਦੋਂ?
ਹਾਂਜੀ।
ਤੇ ਫਿਰ ਆਪਰੇਸ਼ਨ ਕਰਾਉਣ ਗਏ, ਕੀ ਕਹਿੰਦੇ?
ਉਹ ਕਹਿੰਦੇ ਨੇ ਕਿ ਉਹ ਕੋਈ ਐਸਾ ਹੀ ਹੈਗਾ, ਕੀ ਨਾਂ ਹੈਗਾ ਇਹ ਉਹਨਾਂ ਦਾ, ਮੈਨੂੰ ਨਾਂ ਨਹੀਂ ਪਤਾ ਹੈਗਾ। ਉਹਨਾਂ ਨੇ ਫੋਨ ਕਰਕੇ ਕਿਹਾ ਕਿ ਮੈਂ 2 ਘੰਟੇ 'ਚ ਤੁਹਾਡੇ ਕੋਲ ਆਉਣਾ, ਤੁਹਾਡੇ ਬਿਆਨ ਹੋਣਗੇ, ਫੇਰ ਤੁਹਾਡਾ ਆਪਰੇਸ਼ਨ ਹੋਣਾ, ਨਹੀਂ ਤੇ ਤੁਹਾਡਾ ਕੇਸ ਨਹੀਂ ਬਣਨਾ।
ਕਿੰਨੇ ਦਿਨ ਹੋ ਗਏ, ਤੁਹਾਡੇ ਬਿਆਨ ਨਹੀਂ ਕੀਤੇ ਉਹਨਾਂ ਨੇ?
ਨਹੀਂ, ਕੋਈ ਬਿਆਨ ਨਹੀਂ ਹੋਏ ਸਰ ਮੇਰੇ ਅਜੇ ਤੱਕ।
ਹੁਣ ਮੰਗ ਕੀ ਕਰਦੇ?
ਮੈਨੂੰ ਸਰ ਇਨਸਾਫ ਚਾਹੀਦਾ, ਮੇਰੀਆਂ ਨਜਾਇਜ਼ ਹੀ ਹੱਡੀਆਂ ਤੋੜੀਆਂ ਹੋਈਆਂ ਉਹਨਾਂ ਨੇ ਨੱਕ ਦੀਆਂ। ਤੇ ਕੱਲ ਨੂੰ ਪਤਾ ਕਿ ਉਹ ਕਹਿੰਦੇ ਨੇ ਕਿ ਤੁਹਾਨੂੰ ਅਸੀਂ ਚੁਕਾ ਦਾਂਗੇ, ਮੀਆਂ ਬੀਬੀ ਦੋਨਾਂ ਨੂੰ ਚੁਕਾ ਦਾਂਗੇ। ਚਲੋ ਮੈਂ ਤੇ ਮੰਨਦਾ, ਮੈਨੂੰ ਕਹਿਣ ਦੇ ਗਾਲਾਂ ਕਰਕੇ ਕੁੱਟਿਆ, ਇਦਾਂ ਕੁੱਟ, ਮੇਰੀ ਵਹੁਟੀ ਨੂੰ ਵੀ ਚਪੇੜਾਂ ਮਾਰੀਆਂ ਉਹਨਾਂ ਨੇ।
ਜੀ ਸਰ, ਇੱਕ ਜੱਜ ਨਗਰ ਕਿਹੜਾ ਝਗੜਾ ਹੋਇਆ, ਕੀ ਮਾਮਲਾ ਕੀ ਹੈ?
ਗਲੀ ਨੰਬਰ 4 ਜੱਜ ਨਗਰ ਦੋ ਪਾਰਟੀਆਂ ਦਾ ਝਗੜਾ ਹੋਇਆ ਸੀ। ਇੱਕ ਪਾਰਟੀ ਦੇ ਜਿਹੜੀਆਂ ਸੱਟਾਂ ਲੱਗੀਆਂ ਵਾ, ਉਹਨੂੰ ਐਮਐਲਆਰ ਕੱਟ ਕੇ ਦੇ ਦਿੱਤੀ ਆ। ਜੋ ਵੀ ਡਾਕਟਰੀ ਮੁਲਾਜ਼ਮ ਦੇ ਵਿੱਚ ਆਏਗਾ, ਉਹ ਬਣਦੀ ਕਾਰਵਾਈ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ।
ਐਸਏ ਗੁਰਮੀਤ ਸਿੰਘ, ਥਾਣਾ ਮੁੱਖਪੁਰ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।